ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਭਰਾ ਆਪਾਂ ਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਦੇ ਸੀ ਵੀ ਤੁਸੀਂ YouTube ਤੇ ਵੀਡੀਓ ਪਾਇਆ ਕਰੋ ਲੰਬੀਆਂ ਤੇ ਯਾਰ ਆਪਾਂ ਨੂੰ ਸਾਰੇ ਜਾਨਵਰ ਦਿਖਾਓ। ਤੇ ਅੱਜ ਇਹ video 'ਚ ਆਪਾਂ ਤੁਹਾਨੂੰ ਆਪਣੇ ਸਾਰੇ ਜਾਨਵਰ ਦਿਖਾ ਦੇਣੇ ਨੇ ਜਿਹੜੇ ਜਿਹੜੇ ਕੋਲ ਆਪਣੇ ਕੋਲ ਹੈਗਾ। ਤੇ ਯਾਰ ਬਾਕੀ ਜੇ ਵੀਡੀਓ ਘੈਂਟ ਲੱਗੀ ਤਾਂ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ, ਅੱਗੇ ਅੱਗੇ ਹੋਰ ਵੀ ਘੈਂਟ ਘੈਂਟ ਵੀਡੀਓ ਦਿਖਾਵਾਂਗੇ ਤੁਹਾਨੂੰ। ਤੇ ਯਾਰ ਇੱਧਰ ਆਪਣੇ ਰੱਖੇ ਨੇ ਪਰਿੰਦੇ, ਮਤਲਬ ਪੰਛੀ ਲਵ ਬਰਡ ਤੇ ਕੋਕੋਟੇਲ ਨੇ ਆਪਣੇ ਕੋਲ ਹਜੇ ਦੋਏ ਪੇਅਰ ਨੇ। ਤੇ ਯਾਰ ਆਪਣੇ ਇਗਵਾਨਾ ਦੀ ਹਾਈਟ ਹੈਗੀ ਆ ਪੰਜ ਫੁੱਟ। ਤੇ ਯਾਰ ਕਾਫੀ ਘੈਂਟ ਹਾਈਟ ਆ ਹਜੇ, ਮੈਨੂੰ ਲੱਗਦਾ ਆਪਣੇ ਸਾਡੇ ਏਰੀਏ 'ਚ ਤਾਂ ਕਿਸੇ ਕੋਲ ਇਗਵਾਨਾ ਹੈ ਵੀ ਨਹੀਂ ਗਾ। ਤੇ ਬਹੁਤ ਜਣਿਆਂ ਨੂੰ ਪਤਾ ਵੀ ਨਹੀਂ ਇਹ ਚੀਜ਼ ਕੀ ਹੁੰਦੀ ਆ। ਤੇ ਯਾਰ ਬਾਕੀ ਅੱਗੇ ਅੱਗੇ ਤੁਹਾਨੂੰ ਹੋਰ ਦਿਖਾਉਣਾ। ਉਰੇ ਆਪਣੇ ਕੋਲ ਫਿਸ਼ ਵੀ ਨੇ, ਫਿਸ਼ ਆਪਣੇ ਕੋਲ ਦੋਏ ਨੇ ਹਜੇ ਤਾਂ। ਤੇ ਯਾਰ ਇੱਕ ਇਹ ਆਪਣੇ ਕੋਲ ਸਪਾਈਡਰ ਦਾ ਬੱਚਾ, ਤੇ ਯਾਰ ਇਹਨੂੰ ਟੈਰੈਂਟੂਲਾ ਵੀ ਕਹਿ ਦਿੰਦੇ ਨੇ। ਇਹਨਾਂ ਦਾ ਵੀ ਸਾਈਜ਼ ਕਾਫੀ ਬੜਾ ਹੋ ਜਾਂਦਾ, ਮੇਰੇ ਹੱਥ ਜਿੱਡਾ ਸਾਈਜ਼ ਹੋ ਜਾਣਾ ਇਹਨਾਂ ਦਾ। ਤੇ ਯਾਰ ਇਹ ਫਿਲਹਾਲ ਹਜੇ ਤਾਂ ਬੱਚਾ ਹੀ ਹੈ ਇੱਕ ਮਹੀਨੇ ਦਾ, ਆਪਾਂ ਨੂੰ ਹਜੇ ਥੋੜ੍ਹਾ ਹੀ ਟਾਈਮ ਹੋਇਆ ਲਿਆਂਦੇ ਨੂੰ। ਆਪਣੇ ਕੋਲ ਬੜਾ ਵੀ ਸੀ ਪਹਿਲਾਂ, ਉਹ ਆਪਾਂ ਦੇਤਾ ਸੀ ਇੱਦਾਂ ਹੀ, ਮਤਲਬ ਉਹ ਆਪਣਾ ਉਹਦਾ ਵੀ ਸਾਈਜ਼ ਕਾਫੀ ਬੜਾ ਸੀ। ਹੁਣ ਆਪਾਂ ਬੱਚਾ ਲਿਆਂਦਾ ਸੀ, ਇਹਨੂੰ ਆਪਾਂ ਟ੍ਰੇਨਡ ਕਰ ਰਹੇ ਹਾਂ ਪੂਰਾ ਹੱਥ 'ਤੇ। ਤਰ ਅੱਗੇ ਅੱਗੇ ਜੋ ਤੁਸੀਂ ਵੀਡੀਓ ਦੇਖੇਂਗੇ ਉਹ 'ਚ ਸਾਈਜ਼ ਇਹਦਾ ਵੀ ਵੱਧਦਾ ਦੇਖੇਂਗੇ ਉਹ। ਬਾਕੀ ਤੁਹਾਨੂੰ ਘੈਂਟ ਲੱਗੂਗਾ, ਅੱਗੇ ਅੱਗੇ ਆਪਾਂ ਬਾਹਰ ਵੀ ਲੈ ਕੇ ਜਾਇਆ ਕਰਾਂਗੇ। ਇਹ ਵੀ ਘੈਂਟ ਚੀਜ਼ ਹੁੰਦੀ ਆ, ਘਰੇ ਰੱਖ ਸਕਦੇ ਹਾਂ। ਇਹ 'ਚ ਕੋਈ ਜ਼ਹਿਰ ਨਹੀਂ ਹੁੰਦੀ ਹੈਗੀ, ਨਾ ਇਹ ਬਾਈਟ ਵਗੈਰਾ ਕਰਦਾ। ਫਿਲਹਾਲ ਤਾਂ ਇਹ ਬਹੁਤ ਛੋਟਾ ਹਜੇ, ਮਤਲਬ ਤੁਹਾਨੂੰ video 'ਚ ਤਾਂ ਹਜੇ ਐਡਾ ਸਾਈਜ਼ ਇਹਦਾ ਪਤਾ ਨਹੀਂ ਲੱਗਦਾ ਹੋਣਾ, ਫਿਰ ਵੀ ਕਾਫੀ ਸਾਈਜ਼ ਹੈ ਇਹਦਾ, ਮਤਲਬ ਇੱਕ ਮਹੀਨੇ 'ਚ ਕਾਫੀ ਵਧੀਆ ਗਰੋਥ ਕਰ ਲਈ ਇਹਨੇ। ਪਰ ਇਹਦੇ ਵਿੱਚ ਰੱਖਦੇ ਹਾਂ ਆਪਾਂ ਡੱਬੀ 'ਚ, ਇਹਦਾ ਸੈਟਅਪ ਤਾਂ ਛੋਟਾ ਹੀ ਆ ਹਜੇ, ਕਿਉਂਕਿ ਜੋ ਜੋ ਬੜਾ ਹੋਈ ਗਿਆ ਤਾਂ ਆਪਾਂ ਸੈਟਅਪ ਵੀ ਬੜਾ ਕਰੀ ਜਾਣਾ। ਹਜੇ ਹਜੇ ਤਾਂ ਫਿਲਹਾਲ ਇਹਨੂੰ ਇੰਨੇ ਕੁ ਸੈਟਅਪ 'ਚ ਸਹੀ ਰਹਿੰਦਾ ਇਹ ਰੱਖਣਾ। ਫਿਲਹਾਲ ਤਾਂ ਆਪਾਂ ਹਜੇ ਇਹਨੂੰ ਇਹ ਛੋਟੀ ਜਿਹੀ ਡੱਬੀ 'ਚ ਰੱਖਦੇ ਹਾਂ, ਕਿਉਂਕਿ ਇਹਦੇ ਸਾਈਜ਼ ਦੇ ਹਿਸਾਬ ਨਾਲ ਇਹ ਡੱਬੀ ਸਹੀ ਆ। ਇਹ ਲੁੱਕ ਹੀ ਰਹਿੰਦੇ ਨੇ ਵੈਸੇ, ਇਹ ਡੱਬੀ ਇਹਦੇ ਲਈ ਪੂਰੀ ਸਹੀ ਆ। ਜਿਉਂ ਜਿਉਂ ਇਹਦਾ ਸਾਈਜ਼ ਬੜਾ ਹੋਈ ਗਿਆ, ਆਪਾਂ ਇਹਦਾ ਸੈਟਅਪ ਵੀ ਵਧਾਈ ਜਾਵਾਂਗੇ ਹੌਲੀ ਹੌਲੀ, ਇਹਨੂੰ ਬੜੇ ਡੱਬੇ 'ਚ ਰੱਖਾਂਗੇ। ਮਤਲਬ ਡੱਬੀ ਦੇ ਆਲੇ ਦੁਆਲੇ ਗਲੀਆਂ ਕੱਢੀਆਂ ਨੇ, ਉੱਤੇ ਜਿਹੜਾ ਆਪਾਂ ਢੱਕਣ ਲਾਉਂਦੇ ਹਾਂ ਉਹ 'ਚ ਵੀ ਗਲੀਆਂ ਰੱਖ ਕੱਢੀਆਂ ਹੋਈਆਂ ਨੇ, ਵਿੱਚ ਇਹਦੇ ਕੋਕੋਨਟ ਵਾਲਾ ਉਹ ਪਾਇਆ ਹੋਇਆ। ਅਤੇ ਯਾਰ ਬਾਕੀ ਇਹਦੀ ਡਾਈਟ ਵਗੈਰਾ ਕੀ ਉਹ ਆਪਾਂ ਅੱਗੇ video 'ਚ ਦੱਸ ਦਾਂਗੇ ਤੁਹਾਨੂੰ। ਅਤੇ ਯਾਰ ਸਾਈਜ਼ ਇਹਦਾ ਕਿਵੇਂ ਕਿਵੇਂ ਵੱਧਦਾ। ਅਤੇ ਯਾਰ ਬਾਕੀ ਕਹਿੰਦੇ ਹੋਣਗੇ ਕਈ ਵੀ ਇਹ ਛੋਟੀ ਜਿਹੀ ਡੱਬੀ 'ਚ ਰੱਖਿਆ ਹੋਇਆ ਇਹਦੇ ਲਈ। ਅਤੇ ਯਾਰ ਇਹ ਨੇ ਆਪਣੇ ਕੋਲ ਲਵ ਬਰਡ ਅਤੇ ਯਾਰ ਦੋ ਕੋਕੋਟੇਲ, ਇਹ ਆਪਾਂ ਪੇਅਰ 'ਚ ਲਿਆਂਦੇ ਸੀਗੇ, ਇਹ ਵੀ ਪੂਰੇ ਅਡਲਟ ਨੇ। ਇਹ ਮਤਲਬ ਹੈਂਡ ਟੇਮਡ ਨਹੀਂ ਗੇ, ਹੱਥ ਵਗੈਰਾ ਨਹੀਂ ਲਵਾਉਂਦੇ ਹੈਗੇ, ਨਾ ਹੱਥ 'ਤੇ ਆਉਂਦੇ ਨੇ ਇਹ। ਇਹ ਬੜੇ ਆਪਾਂ ਇੱਦਾਂ ਹੀ ਲਿਆਂਦੇ ਸੀ। ਹੁਣ ਜੋ ਇਹਨਾਂ ਦੇ ਆਂਡੇ ਦੇਣਗੇ ਆਪਾਂ ਨੂੰ, ਬੱਚੇ ਹੋਣਗੇ, ਉਹ ਆਪਾਂ ਆਪਣੇ ਹੈਂਡ ਟ੍ਰੇਨਡ ਕਰਾਂਗੇ, ਮਤਲਬ ਆਪਣੇ ਹੱਥ 'ਤੇ ਆ ਜਾਇਆ ਕਰਨਗੇ, ਬੈਠਿਆ ਕਰਨਗੇ। ਇਹ ਤਾਂ ਡਰਦੇ ਨੇ ਆਪਾਂ ਤੋਂ, ਜਾਂ ਆਪਾਂ ਕੋਲ ਚਲੇ ਜਾਂਦੇ ਉੜ ਜਾਂਦੇ ਨੇ ਇਹ ਆਪਾਂ, ਕਿਉਂਕਿ ਇੱਦਾਂ ਇਹ ਪਹਿਲਾਂ ਛੋਟੇ ਜਿਹੇ ਪਿੰਜਰੇ 'ਚ ਸੀ, ਆਪਾਂ ਲਿਆ ਕੇ ਬੜੇ ਕੇਜ 'ਚ ਰੱਖੇ ਨੇ। ਫਿਲਹਾਲ ਫਿਰ ਵੀ ਇਹਨਾਂ ਦਾ ਡਰ ਡੁਰ ਘੱਟ ਗਿਆ, ਹਜੇ ਆਪਣੇ ਕੋਲ ਆ ਜਾਂਦੇ ਨੇ, ਫਿਰ ਵੀ ਇੰਨਾ ਹੁਣ ਫਿਲਹਾਲ ਨਹੀਂ ਡਰਦੇ। ਅਤੇ ਯਾਰ ਇਹ ਨੇ ਕਾਟੋ ਦੇ ਬੱਚੇ, ਇਹ ਵੀ ਆਪਾਂ ਨੂੰ ਫਰੈਂਡ ਦੇ ਕੇ ਗਿਆ, ਇਹ ਕੋਈ ਆਪਣੇ ਪੈਟ ਨਹੀਂ ਗੇ, ਇਹ ਆਪਾਂ ਮਹੀਨੇ ਤੱਕ ਛੱਡ ਨੇ ਜੋ ਬੜੇ ਹੋ ਗਏ। ਫਿਲਹਾਲ ਤਾਂ ਇਹ ਹਜੇ ਦੁੱਧ ਵੀ ਨਹੀਂ ਆਪ ਪੀਂਦੇ ਹੈਗੇ, ਇਹ ਆਪਾਂ ਡਰੋਪ ਨਾਲ ਪਿਲਾਉਂਦੇ ਹਾਂ, ਨਾ ਕੁਝ ਖਾਂਦੇ ਨੇ ਇਹ। ਜਿਹੜੇ ਇਹ ਆਪਾਂ ਨੂੰ ਫਰੈਂਡ ਦੇ ਕੇ ਗਿਆ, ਇਹਨਾਂ ਦੀ ਮਾਂ ਸੀਗੀ ਮਰ ਗਈ, ਦਰਖਤ ਸੀਗਾ ਫਰੈਂਡ ਦੇ ਘਰੇ, ਉਹ ਟੁੱਟ ਗਿਆ ਸੀਗਾ ਅਤੇ ਯਾਰ ਮਾਂ ਮਰ ਗਈ ਇਹਨਾਂ ਦੀ। ਅਤੇ ਦੋ ਬੱਚੇ ਹੋਰ ਸੀ, ਉਹ ਵੀ ਮਰ ਗਏ। ਅਤੇ ਉਹ ਆਪਾਂ ਨੂੰ ਦੇ ਗਿਆ, ਕਿਉਂਕਿ ਆਪਣਾ ਕੋਲ ਪਹਿਲਾਂ ਸ਼ੂਟਰ ਗਲਾਈਡਰ ਸੀਗਾ, ਉਹ ਆਪਾਂ ਪਾਲਿਆ ਸੀਗਾ ਇੱਦਾਂ ਹੀ ਬੱਚਾ, ਕਿਸੇ ਨੇ ਦੇਖਿਆ ਹੋਣਾ ਆਪਣੀਆਂ video 'ਚ, ਪੁਰਾਣੀਆਂ ਦੇਖੇਂਗੇ ਖੋਲ੍ਹ ਕੇ, ਜੇ ਸ਼ਾਰਟਸ ਦੇਖੇਂਗੇ ਉਹਨਾਂ 'ਚ ਹੈਗਾ। ਤਾਂ ਇਸ ਲਈ ਆਪਾਂ ਨੂੰ ਦੇ ਗਿਆ, ਉਹ ਕਹਿੰਦਾ ਯਾਰ ਤੂੰ ਪਾਲ ਕੇ ਇਹਨਾਂ ਨੂੰ ਬੜੇ ਕਰਕੇ ਛੱਡ ਦੀਂ। ਵੈਸੇ ਆਪਾਂ ਘਰੇ ਰੱਖ ਨਹੀਂ ਸਕਦੇ ਹੈਗੇ, ਇਸ ਲਈ ਇਹਨਾਂ ਨੂੰ ਆਪਾਂ ਮਹੀਨੇ ਕੁ ਤੱਕ ਛੱਡ ਦਾਂਗੇ। ਆਪਾਂ ਚੈਲੰਜ ਵੀ ਲਿਆ ਹੋਇਆ, ਇੰਸਟਾਗ੍ਰਾਮ 'ਤੇ ਦੇਖ ਸਕਦੇ ਹੋ ਜਾ ਕੇ ਵੀ ਹਾਂ ਮਹੀਨੇ ਤੱਕ ਆਪਾਂ ਬੜੇ ਕਰਕੇ ਛੱਡ ਦੇਣੇ ਨੇ। ਫਿਲਹਾਲ ਤਾਂ ਬਹੁਤ ਛੋਟੇ ਨੇ, ਪਰ ਹਿਲਤਾਂ ਹੁਲਤਾਂ ਤਾਂ ਇਹ ਵੀ ਕਾਫੀਆਂ ਕਰਦੇ ਨੇ। ਅਤੇ ਫਿਰ ਆ ਗਏ ਆਪਾਂ ਬਾਹਰ। ਅੱਜ ਮੀਂਹ ਪੈਂਦਾ ਸੀਗਾ ਅਤੇ ਯਾਰ ਆਪਣੀ ਗੱਡੀ ਵੀ ਕਾਫੀ ਗੰਦੀ ਹੋਈ ਸੀ ਉੱਦਣ ਆਪਾਂ ਮੀਂਹ ਪੈਂਦੇ 'ਚ ਗਏ, ਦੇਖੋ ਪੂਰੀ ਲਿਬੜੀ ਪਈ ਸੀ ਮਿੱਟੀ ਨਾਲ। ਹੁਣ ਆਪਾਂ ਇਹਨੂੰ ਇੱਦਾਂ ਹੀ ਮੀਂਹ 'ਚ ਬਾਹਰ ਲਾ ਦੇਣਾ ਅਤੇ ਯਾਰ ਗੱਡੀ ਧੋਤੀ ਜਾਣੀ ਆ ਅਤੇ ਆਪਣਾ ਕੰਮ ਵੀ ਹੋ ਜਾਣਾ ਸੌਖਾ, ਆਪਣੀ ਸਪੈਸ਼ਲ ਧੋਣੀ। ਅਤੇ ਗੱਡੀ ਆਪਣੀ ਮੀਂਹ 'ਚ ਧੋਤੀ ਗਈ ਅਤੇ ਚਮਕ ਗਈ, ਆਪਾਂ ਇੱਦਾਂ ਹੀ ਅੰਦਰ ਲਾ ਦੇਣੀ ਆ। ਅਤੇ ਆਪਾਂ ਮੀਂਹ 'ਚ ਆਪਣਾ ਮੋਟਰਸਾਈਕਲ ਧੋ ਲਿਆ, ਆਰ ਵਨ ਫਾਈਵ ਇਹ ਵੀ ਅੰਦਰ ਲਾ ਦੇਣਾ। ਅਤੇ ਵੀਡੀਓ ਆਪਾਂ ਕਰ ਦੇਣੀ ਆ ਇੱਥੇ ਹੀ ਐਂਡ। ਅਤੇ ਲਾਈਕ ਸਬਸਕ੍ਰਾਈਬ ਕਰ ਲਿਓ।